ਨਮਸਕਾਰ, Dainik Savera TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਬੜੀ ਹੀ ਮੰਦਭਾਗੀ ਜਿਹੜੀ ਘਟਨਾ ਸੀਗੀ, ਪਿਛਲੇ ਦਿਨੀਂ ਦੇਖਣ ਨੂੰ ਮਿਲੀ ਸੀਗੀ ਕਿ ਪਹਾੜਾਂ ਦੇ ਵਿੱਚ ਲਗਾਤਾਰ ਬਾਰਿਸ਼ ਅਤੇ ਬੱਦਲ ਫਟਣ ਦੀਆਂ ਘਟਨਾਵਾਂ ਹੋ ਰਹੀਆਂ ਸਨ ਅਤੇ ਕਾਫੀ ਜ਼ਿਆਦਾ ਜਿਹੜਾ ਨੁਕਸਾਨ ਉੱਥੇ ਵੇਖਣ ਨੂੰ ਮਿਲ ਰਿਹਾ ਸੀਗਾ। ਪਰ ਜੇ ਨਾਲ ਦੇ ਨਾਲ ਗੱਲ ਕਰੀਏ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਕਾਫੀ ਦੇਖਣ ਨੂੰ ਮਿਲਿਆ ਸੀਗਾ। ਆਪਾਂ ਇਸ ਵੇਲੇ ਹਲਕਾ ਸੁਜਾਨਪੁਰ ਦੇ ਪਿੰਡ ਕੋਠੇ ਮਨਵਾਲ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਬਜ਼ੁਰਗ ਜਿਨ੍ਹਾਂ ਦੀ ਸਾਰੀ ਉਮਰ ਲੱਗ ਜਾਂਦੀ ਹੈ ਇੱਕ ਮਕਾਨ ਨੂੰ ਬਣਾਉਣ ਦੇ ਵਿੱਚ, ਆਪਣੀ ਜਮ੍ਹਾਂ ਪੂੰਜੀ ਲਾਉਣ ਦੇ ਵਿੱਚ ਕਿ ਉਹਨਾਂ ਦਾ ਪਰਿਵਾਰ, ਉਹਨਾਂ ਦੇ ਬੱਚੇ ਜਿਹੜੇ ਨੇ ਉਹ ਆਪਣੇ ਘਰ ਦੇ ਵਿੱਚ ਸੇਫ ਰਹਿ ਸਕਣ। ਪਰ ਜੇ ਗੱਲ ਕਰੀਏ ਤਾਂ ਉਹ ਜਿਹੜੇ ਬਜ਼ੁਰਗ ਨੇ, ਜਿਨ੍ਹਾਂ ਦੀ ਉਮਰ ਕੋਈ 80 ਸਾਲ ਦੇ ਕਰੀਬ ਦੱਸੀ ਜਾਂਦੀ ਹੈ, ਉਹਨਾਂ ਦੀ ਜੀਵਨ ਭਰ ਦੀ ਜਿਹੜੀ ਪੂੰਜੀ ਹੈ ਉਹ ਦੋ ਪਲ ਦੇ ਵਿੱਚ ਤਾਸ਼ ਦੇ ਪੱਤੇ ਵਾਂਗੂ ਜਿਹੜੀ ਬਿਲਡਿੰਗ ਹੈ, ਜਿਹੜਾ ਉਹਨਾਂ ਦਾ ਮਕਾਨ ਹੈ, ਉਹ ਹੜ੍ਹ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ। ਅਤੇ ਉਸ ਵੇਲੇ ਮੌਕਾ ਮੌਜੂਦ ਬੜੇ ਬੜੇ ਲੀਡਰ ਜਿਹੜੇ ਨੇ ਉਹ ਇੱਥੇ ਆ ਕੇ ਉਹਨਾਂ ਨੂੰ ਆਸ਼ਵਾਸਨ ਦੇ ਕੇ ਜਾਂਦੇ ਹਨ ਕਿ ਉਹਨਾਂ ਦਾ ਜਲਦੀ ਹੀ ਹੱਲ ਕਰਵਾਇਆ ਜਾਵੇਗਾ ਅਤੇ ਜੋ ਨੁਕਸਾਨ ਉਹਨਾਂ ਦਾ ਹੋਇਆ ਹੈ ਉਹ ਜ਼ਰੂਰ ਭਰਵਾਇਆ ਜਾਏਗਾ। ਪਰ ਜੇ ਗੱਲ ਕਰੀਏ ਜ਼ਮੀਨੀ ਹਕੀਕਤ ਦੀ, ਤਾਂ ਇਸ ਵੇਲੇ ਆਪਾਂ ਉੱਥੇ ਹੀ ਖੜੇ ਹਾਂ ਔਰ ਬਜ਼ੁਰਗ ਜਿਹੜੇ ਪਰਿਵਾਰ ਹੈ ਉਹ ਸਾਡੇ ਨਾਲ ਮੌਜੂਦ ਹੈ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਾਣਕਾਰੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਦੇ ਹਾਂ ਕਿ ਉਸ ਤੋਂ ਬਾਅਦ ਕਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਨੇਤਾ ਉਹਨਾਂ ਦੀ ਸੁੱਧ ਲੈਣ ਦੇ ਲਈ ਆਇਆ ਔਰ ਕੀ ਗੱਲਬਾਤ ਉਹਨਾਂ ਨਾਲ ਹੋਈ, ਸਾਰੀ ਆਪਾਂ ਗੱਲਬਾਤ ਕਰਦੇ ਹਾਂ। ਇਸ ਵੇਲੇ ਜਿਹੜਾ ਆਪਾਂ ਤੁਸੀਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਹਾਲਾਤ ਜੋ ਹੈ ਇਸ ਬਿਲਡਿੰਗ ਦੇ, ਟੋਟਲ ਦੇ ਟੋਟਲ ਜਿਹੜੀ ਬਿਲਡਿੰਗ ਹੈ ਉਹ ਤਾਸ਼ ਦੇ ਪੱਤੇ ਵਾਂਗੂ ਜਿਹੜੀ ਹੈ ਉਹ ਢਹਿ ਢੇਰੀ ਹੋ ਗਈ ਸੀਗੀ। ਔਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਜਿਹੜਾ ਪਰਿਵਾਰ ਹੈ ਉਹ ਉਸ ਪਰਮਾਤਮਾ ਦੀ ਕਿਰਪਾ ਨਾਲ ਉਸ ਪਰਿਵਾਰ ਦਾ ਬਚਾਅ ਹੋ ਗਿਆ। ਸਾਡੇ ਨਾਲ ਬਜ਼ੁਰਗ ਜੁੜੇ ਹੋਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਕੀ ਜਿਹੜੀ ਗੱਲਬਾਤ ਹੋਈ ਸੀਗੀ 24 ਅਗਸਤ ਨੂੰ, ਜਿਹੜੀ ਮੰਦਭਾਗੀ ਘਟਨਾ ਜਿਹੜੀ ਵਾਪਰੀ ਸੀਗੀ, ਉਹਦੇ ਬਾਰੇ ਵੀ ਆਪਾਂ ਜਾਣਕਾਰੀ ਹਾਸਲ ਕਰਨੀ ਆ। ਨਮਸਕਾਰ ਸਰ।
ਨਮਸਕਾਰ ਜੀ।
ਕੀ ਨਾਮ ਆ ਆਪਣਾ ਔਰ ਇਹ ਕਿੱਥੋਂ ਦੇ ਰਹਿਣ ਵਾਲੇ?
ਤੇ ਮੈਂ ਪਠਾਨਕੋਟ ਪਹਿਲਾਂ ਰਹਿੰਦਾ ਸੀ, ਇੱਥੇ ਮੈਨੂੰ 19 ਸਾਲ ਹੋ ਗਿਆ ਆਏ ਹੋਏ। ਇਹ ਮੇਰੀ ਘਰ ਵਾਲੀ ਸ਼ੁਭਲਤਾ, ਇਹਨਾਂ ਦੇ ਨਾਂ ਇਹ ਮਕਾਨ ਸੀ। ਮੈਂ ਸਾਰੀ ਜ਼ਿੰਦਗੀ ਇਸ ਮਕਾਨ 'ਚ ਆਪਣੀ ਅਰਪਣ ਕਰ ਦਿੱਤੀ ਹੈ। ਜ਼ਿਆਦਾ ਹੀ ਮੈਂ ਮਿਸਤਰੀ ਹਾਂ, ਰਾਜ ਮਿਸਤਰੀ। ਮੈਂ ਦਿਨੇ ਦਿਹਾੜੀ ਲਾ ਕੇ ਤੇ ਸ਼ਾਮ ਨੂੰ ਵਾਧਾ ਘਾਟਾ ਕੰਮ ਕਰਦਾ ਸੀ। ਆਪਣੀ ਰੀਝ ਨਾਲ ਮੈਂ ਮਕਾਨ ਬਣਾਇਆ ਸੀ। ਤੇ ਹੁਣ ਇਸ ਵੇਲੇ ਤੇ ਮੇਰਾ ਇੰਨਾ ਕੁ ਨੁਕਸਾਨ ਹੋ ਗਿਆ। ਮੈਂ ਤਾਂ ਸਰਕਾਰ ਕੋਲੋਂ ਮੰਗ ਕਰਾਂਗਾ ਕਿ ਮੇਰੀ ਭਰਪਾਈ ਕੀਤੀ ਜਾਵੇ। ਮੈਂ ਤੇ ਇਸ ਤੋਂ ਵੱਧ ਹੋਰ ਕੁਝ ਕਰ ਵੀ ਨਹੀਂ ਸਕਦਾ।
ਔਰ ਜੇ ਗੱਲਬਾਤ ਕਰੀਏ ਤਾਂ ਉਸ ਦਿਨ ਦਾ ਪੂਰਾ ਵਾਕਿਆ ਕੀ ਹੋਇਆ ਸੀਗਾ ਕਿ ਕਿੱਦਾਂ ਉੱਥੇ ਫੈਮਿਲੀ ਦੇ ਮੈਂਬਰ ਸੀਗੇ, ਤੁਸੀਂ ਕਿੱਦਾਂ ਸੀਗੇ ਔਰ ਕਿੱਦਾਂ ਤੁਹਾਨੂੰ ਪਤਾ ਲੱਗਿਆ ਸੀਗਾ, ਥੋੜੀ ਜਾਣਕਾਰੀ ਜਿਹੜੀ ਹੈ ਸਾਂਝੀ ਕਰੋ।
ਦੇਖੋ, ਥੱਲੇ ਮੇਰਾ ਸ਼ਟਰਿੰਗ ਦਾ ਕੰਮ ਸੀ ਤੇ ਉੱਪਰ ਮੈਂ 1 ਵਜੇ ਰੋਟੀ ਖਾਣ ਵਾਸਤੇ ਗਿਆ ਸੀ। ਜਦੋਂ ਮੈਂ ਰੋਟੀ ਮੰਗੀ ਤੇ ਮੇਰੀ ਬਹੂ ਰਾਣੀ ਨੇ ਕਿਹਾ ਕਿ ਡੈਡੀ, ਰੋਟੀ ਨਹੀਂ, ਦੇਖੋ ਕੀ ਹੋ ਰਿਹਾ, 10 ਮਿੰਟ ਬਾਅਦ ਰੋਟੀ ਖਾਵਾਂਗੇ ਤੇ ਚਲੋ ਥੱਲੇ ਚਲੀਏ ਸਾਰੇ। ਮੈਂ ਸਾਰਿਆਂ ਬੱਚਿਆਂ ਨੂੰ ਲੈ ਕੇ ਤੇ ਥੱਲੇ ਗਲੀ 'ਚ ਆਇਆ, 5 ਮਿੰਟ ਬਾਅਦ ਪੂਰੀ ਦੀ ਪੂਰੀ ਬਿਲਡਿੰਗ ਖਤਮ ਹੋ ਗਈ। ਇਹ ਪਰਮਾਤਮਾ ਦਾ ਸ਼ੁਕਰ ਹੈ ਕਿ ਮੈਂ 5-10 ਮਿੰਟ ਪਹਿਲੇ ਆ ਗਿਆ ਇੱਥੇ ਨੀਚੇ, ਨਹੀਂ ਤੇ ਮੇਰੇ ਪਰਿਵਾਰ ਦਾ ਵੀ ਕੁਝ ਨਹੀਂ ਮਿਲਣਾ।
ਔਰ ਗੱਲ ਕਰੀਏ ਤਾਂ ਕਿੰਨੇ ਪਰਿਵਾਰ ਦੇ ਜੀ ਹਨ ਔਰ ਕੀ ਕੀ ਕੰਮ ਕਰਦੇ ਹਨ?
ਦੇਖੋ, ਮੈਂ ਔਰ ਮੇਰੀ ਘਰ ਵਾਲੀ, ਇਹ ਮਕਾਨ ਮੇਰੀ ਘਰ ਵਾਲੀ ਦੇ ਨਾਂ ਹੈ। ਮੇਰਾ ਬੇਟਾ ਇੱਕ, ਤਿੰਨ ਬੇਟੀਆਂ ਨੇ, ਉਹ ਸ਼ਾਦੀਸ਼ੁਦਾ ਨੇ ਤਿੰਨੇ ਹੀ, ਤੇ ਬੇਟਾ ਛੋਟਾ ਬੇਟੀਆਂ ਕੋਲੋਂ, ਉਹ ਮੈਨੂੰ ਰੋਟੀ ਰਾਟੀ ਦਾ ਬੰਦੋਬਸਤ ਕਰਦਾ ਆ, ਦਿਹਾੜੀ ਧੱਪਾ ਲਾ ਕੇ ਤੇ ਗੁਜ਼ਾਰਾ ਹੁੰਦਾ। ਉਹਨਾਂ ਦੇ ਅੱਗੇ ਦੋ ਬੱਚੇ, ਮਤਲਬ ਮੇਰੀ ਇੱਕ ਪੋਤੀ, ਇੱਕ ਪੋਤਾ। ਪੋਤੀ ਮੇਰੀ ਹੈ ਜਿਹੜੀ ਉਹ ਛਠੀ ਕਲਾਸ 'ਚ ਹੈ ਤੇ ਪੋਤਾ ਫਸਟ 'ਚ ਹੈ। ਉਹ ਉਹਨਾਂ ਨੂੰ ਪਤਾ ਨਹੀਂ ਹੈ ਰੱਬ ਨੇ ਕੀ ਕੋਈ ਸ਼ੁਕਰ ਗੁਜ਼ਾਰਿਆ, ਉਹਨਾਂ ਨੂੰ ਮੈਂ ਫੜ ਕੇ ਫਟਾਫਟ ਥੱਲੇ ਆਇਆ ਤੇ ਨਾਲ ਹੀ ਇਹ ਕੰਮ ਹੋ ਗਿਆ। ਇਹਦੀਆਂ ਕੋਈ ਇੱਟਾਂ ਉੱਟਾਂ ਕੱਢ ਕੇ ਤੇ ਕੋਈ ਮਟੀਰੀਅਲ ਕੁਛ ਨਵਾਂ ਲੈ ਕੇ ਮੈਂ ਕਰਾਂਗਾ ਅੱਗੇ ਕੰਮ।
ਔਰ ਜੇ ਗੱਲ ਕਰੀਏ ਤਾਂ ਜਿਸ ਤਰ੍ਹਾਂ ਛੱਤ ਤੇ ਸਿਰ ਤੇ ਰਹੀ ਨਹੀਂ ਹੈ ਤੇ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ, ਕਿੱਥੇ ਰਹਿ ਰਹੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਹੋ ਰਿਹਾ?
ਦੇਖੋ, ਮੈਂ ਕਿਸੇ ਦੇ ਘਰ ਰਹਿ ਰਿਹਾ, ਇੱਥੇ ਪੜੋਸ 'ਚ, ਮੁਹੱਲੇ 'ਚ ਹੀ, ਤੇ ਵੈਸੇ ਤੇ ਉਹ ਰਿਸ਼ਤੇਦਾਰ ਹੀ ਨੇ, ਲੇਕਿਨ ਰਿਸ਼ਤੇਦਾਰਾਂ ਦੇ ਮੈਂ ਇੰਨਾ ਰਹਿਣਾ ਪਸੰਦ ਨਹੀਂ ਕਰਦਾ, ਪਰ ਕੀਤਾ ਕੀ ਜਾਵੇ, ਛੱਤ ਮੇਰੀ ਰਹੀ ਨਹੀਂ ਤੇ ਮੈਂ ਕਿਤੇ ਨਾ ਕਿਤੇ ਤੇ ਰਹਿਣਾ ਹੀ ਰਹਿਣਾ। ਇਸ ਕਰਕੇ ਰਿਸ਼ਤੇਦਾਰ ਕੋਲ ਮੈਂ ਬੜੀ ਮੁਸ਼ਕਲ ਨਾਲ, ਡੇ ਟਾਈਮ 'ਚ ਮੈਂ ਇੱਥੇ ਰੋਡ ਤੇ ਬੈਠਾ ਰਹਿਣਾ। ਜੇ ਮਾੜਾ ਚੰਗਾ ਕੋਈ ਕਾਰੋਬਾਰ ਮਿਲਦਾ ਹੈ, ਕੋਈ 10, 20, 50 ਰੁਪਏ ਦਾ, ਉਹ ਮੈਂ ਕਰਨ ਦਾ ਕੋਸ਼ਿਸ਼ ਕਰਨਾ। ਲੇਕਿਨ ਇਸ ਵੇਲੇ ਹਾਲਾਤ ਇਹ ਹੈ ਕਿ ਗ੍ਰਾਹਕ ਵੀ ਨਹੀਂ ਮੇਰੇ ਕੋਲ ਆ ਰਿਹਾ, ਕਿਉਂਕਿ ਕੰਡੀਸ਼ਨ ਦੇਖ ਕੇ ਗ੍ਰਾਹਕ ਅੰਦਰ ਜਾਣਾ ਪਸੰਦ ਹੀ ਨਹੀਂ ਸਮਝਦਾ, ਖਤਰਾ ਸਮਝਦਾ ਉਹ। ਉਹ ਕਹਿੰਦਾ ਮੈਂ ਦੂਜੀ ਜਗ੍ਹਾ ਤੇ ਜਾ ਕੇ ਕੰਮ ਕਰਵਾ ਲੈਣਾ। ਇਸ ਤਰ੍ਹਾਂ ਦੇ ਹਾਲਾਤ ਹੈ।
ਸੋ ਜਿਸ ਤਰ੍ਹਾਂ ਕਿ ਇੱਕ ਬਜ਼ੁਰਗ ਮਾਂ-ਬਾਪ ਜਿਨ੍ਹਾਂ ਦਾ ਸੁਪਨਾ ਸੀਗਾ ਕਿ ਆਪਣੇ ਬੱਚਿਆਂ ਦੇ ਲਈ ਇੱਕ ਵਧੀਆ ਰਿਹਾਇਸ਼ ਜਿਹੜੀ ਆ ਉਹ ਬਣਾਈ ਜਾਵੇ, ਔਰ ਕਿਤੇ ਨਾ ਕਿਤੇ ਜਦੋਂ ਹੜ੍ਹ ਦੀ ਚਪੇਟ ਦੇ ਵਿੱਚ ਜ਼ਮੀਨਦੋਜ਼ ਹੋ ਜਾਂਦੀ ਹੈ, ਉਹ ਬੱਚਿਆਂ ਦਾ ਸੁਪਨਾ ਜਿਹੜਾ ਆ ਉਹ ਵੀ ਟੁੱਟ ਜਾਂਦਾ ਹੈ। ਔਰ ਇੱਕ ਮਾਂ-ਬਾਪ ਦੇ ਦਿਲ ਤੇ ਕੀ ਬੀਤਦੀ ਹੈ, ਇਹ ਤੁਸੀਂ ਭਲੀ ਭਾਂਤੀ ਜਾਣਦੇ ਹੋਣਗੇ। ਮਾਤਾ ਜੀ, ਕੀ ਨਾਮ ਆ ਆਪਣਾ?
ਸ਼ੁਭਲਤਾ।
ਮਾਤਾ ਜੀ, ਕਿੱਦਾਂ ਦਾ ਮਤਲਬ ਕਿ ਉਸ ਵੇਲੇ ਦਾ ਮਾਹੌਲ ਸੀਗਾ, ਕਿੱਦਾਂ ਦਾ ਇਸ ਵੇਲੇ ਦ੍ਰਿਸ਼ ਸੀਗਾ ਜਿਸ ਵੇਲੇ ਪਾਣੀ ਦੀ ਮਾਰ ਤੁਹਾਡੇ ਮਕਾਨ ਨੂੰ ਵੱਜੀ ਹੈ?
ਉਸ ਵੇਲੇ ਤੇ ਜਾਨਾਂ ਬਚਾਈਆਂ ਅਸੀਂ ਬੜੀ ਮੁਸ਼ਕਲ। ਇੰਨਾ ਕੁ ਪਾਣੀ, ਇੰਨਾ ਪਾਣੀ ਆਇਆ, ਅਸੀਂ ਫਟਾਫਟ ਬੱਚੇ ਲੈ ਕੇ ਥੱਲੇ ਆ ਗਏ। ਬਸ ਜਾਨਾਂ ਹੀ ਬਚਾਈਆਂ, ਔਰ ਸਾਨੂੰ ਕੁਛ ਨਹੀਂ ਇੱਥੇ ਲੱਭਾ।
ਔਰ ਮਾਤਾ ਜੀ, ਜਿਸ ਤਰ੍ਹਾਂ ਕਿ ਸਾਰੀ ਜ਼ਿੰਦਗੀ ਲਗਾ ਦਿੰਦਾ ਹੈ ਇੱਕ ਬੰਦਾ ਨਿੱਕੀ ਨਿੱਕੀ ਕਮਾਈ ਕਰਕੇ ਮਕਾਨ ਬਣਾਉਣ ਦੇ ਵਿੱਚ, ਔਰ ਤੁਹਾਡੀ ਅੱਖਾਂ ਦੇ ਸਾਹਮਣੇ ਹੀ ਜਿਹੜਾ ਮਕਾਨ ਜਿਹੜਾ ਆ ਜ਼ਮੀਨਦੋਜ਼ ਹੋ ਗਿਆ, ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਸਾਰੀ ਉਮਰ। ਬੜਾ ਮਹਿਸੂਸ ਹੁੰਦਾ। ਸਾਰੀ ਉਮਰ ਮਿਹਨਤ ਕਰ ਕਰਕੇ ਬਣਾਇਆ।
ਕੋਈ ਨੌਕਰੀ ਨਹੀਂ, ਕੋਈ ਚਾਕਰੀ ਨਹੀਂ, ਰਾਜ ਮਿਸਤਰੀ ਦਾ ਕੰਮ, ਦਿਹਾੜੀਆਂ ਲਾ ਲਾ ਕੇ ਤੇ
ਸੋ ਜਿਹੜੇ ਹਾਲਾਤ ਹੈ ਉਹ ਬਿਆਨ ਸ਼ਬਦਾਂ ਦੇ ਵਿੱਚ ਨਹੀਂ ਕੀਤੇ ਜਾ ਸਕਦੇ ਹੈ ਕਿ ਇੱਕ ਜਿਹੜਾ ਮਿਡਲ ਕਲਾਸ ਬੰਦਾ ਸਾਰੀ ਜ਼ਿੰਦਗੀ ਲਗਾ ਦਿੰਦਾ ਹੈ, ਉਹ ਕਮਾਈ ਇਕੱਠੀ ਕਰਨ ਦੇ ਵਿੱਚ ਕਿ ਆਪਣੇ ਬੱਚਿਆਂ ਦਾ ਭਵਿੱਖ ਬਣਾ ਸਕੇ। ਔਰ ਇਹ ਜਿਹੜੇ ਬਜ਼ੁਰਗ ਮਾਪੇ ਹਨ, ਉਹਨਾਂ ਦੀ ਅੱਖਾਂ ਦੇ ਸਾਹਮਣੇ ਇਹ ਜਿਹੜਾ ਸਾਰੀ ਜੀਵਨ ਭਰ ਦੀ ਪੂੰਜੀ ਜਿਹੜੀ ਆ ਮਿੱਟੀ 'ਚ ਮਿਲ ਜਾਣਾ, ਕਿਤੇ ਨਾ ਕਿਤੇ ਦਿਲ ਝੰਕੋਰ ਕੇ ਰੱਖ ਦਿੰਦਾ ਹੈ। ਇੱਕ ਦਿਲ ਦੇ ਵਿੱਚ ਟੀਸ ਉੱਠਦੀ ਹੈ ਔਰ ਸਾਫ਼ ਦਿਖਾਈ ਦੇ ਰਹੀ ਹੈ ਇਹਨਾਂ ਦੇ ਚਿਹਰਿਆਂ ਦੇ ਉੱਤੇ ਵੀ ਕਿ ਪ੍ਰਸ਼ਾਸਨ ਅੱਗੇ ਉਹ ਬਾਰ-ਬਾਰ ਮੰਗ ਕਰ ਰਹੇ ਹਨ ਕਿ ਉਹਨਾਂ ਦੀ ਸੁੱਧ ਲਈ ਜਾਵੇ। ਮਾਤਾ ਜੀ, ਇਹ ਜਿਸ ਵੇਲੇ ਨੁਕਸਾਨ ਹੋਇਆ ਉਸ ਤੋਂ ਬਾਅਦ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਗਿਆ?
ਉਸ ਵੇਲੇ ਦੇ ਵਿੱਚ ਬੜੀ ਦੁਨੀਆ ਸੀ ਇੱਥੇ, ਬਹੁਤ ਜ਼ਿਆਦਾ ਸੀ। ਉਸ ਤੋਂ ਬਾਅਦ ਕੋਈ ਨਹੀਂ, 2 ਦਿਨ ਆਏ ਆ ਇੱਥੇ, ਬਾਅਦ ਚ ਕੋਈ ਨਹੀਂ ਵੜਿਆ ਇੱਥੇ। ਨਹੀਂ ਸਾਨੂੰ ਕਿਸੇ ਨੇ ਪੁੱਛਿਆ ਕਿੱਥੇ ਰਹਿੰਦੇ ਹੋ, ਕਿੱਥੇ ਨਹੀਂ, ਬਿਲਕੁਲ ਨਹੀਂ ਇੱਥੇ ਵੜਿਆ ਕੋਈ।
ਦੋ ਦਿਨ ਦਿਲਾਸੇ ਬੜੇ ਮਿਲੇ।
ਹਾਂ,
ਸਰਕਾਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਦਾ ਵੀ ਜੋ ਨੁਕਸਾਨ ਹੋਇਆ ਹੈ ਉਹ ਸਾਰਾ ਨੁਕਸਾਨ ਜਿਹੜਾ ਸਰਕਾਰ ਭਰੇਗੀ। ਉਸ ਤੋਂ ਬਾਅਦ ਤੁਸੀਂ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜਾਂ ਕੋਈ ਆਇਆ?
ਕੋਈ ਨਹੀਂ ਆਇਆ, ਬਸ ਅੱਜ ਹੀ ਤੁਸੀਂ ਆਏ ਹੋ, ਬਾਕੀ ਇੱਥੇ ਕੋਈ ਨਹੀਂ ਆਇਆ ਮੁੜ ਕੇ।
ਔਰ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੀ ਹੈ, ਹੁਣ ਘਰ ਤੇ ਬਣਾਉਣਾ ਹੀ ਹੈ। ਸਾਨੂੰ ਦੇਣ ਜਿੰਨਾ ਖਰਚਾ ਸਾਡਾ ਹੋਇਆ, ਖਰਾਬ ਹੋਇਆ, ਇੰਨਾ ਸਾਨੂੰ ਦੇਣ ਥੋੜਾ ਬਹੁਤਾ।
ਔਰ ਛੋਟੇ ਬੱਚਿਆਂ ਦੇ ਨਾਲ ਮਤਲਬ ਬਿਨਾਂ ਛੱਤ ਤੋਂ ਕਿਸ ਤਰ੍ਹਾਂ ਗੁਜ਼ਾਰਾ ਚੱਲ ਰਿਹਾ ਹੈ? ਖਾਣ ਪੀਣ ਤੋਂ ਲੈ ਕੇ ਚਾਹੇ ਛੱਤ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ?
ਗੁਜ਼ਾਰਾ ਫਿਰ ਇਦਾਂ ਹੀ ਹੋਏ ਕਰਦਾ ਹੁਣ, ਰੋਟੀ ਤੇ ਖਾਣੀ ਹੈ। ਹਾਂ, ਬੱਚੇ ਭੁੱਖੇ ਥੋੜੇ ਰੱਖਣੇ ਆ। ਹੋ ਰਿਹਾ ਮਾੜਾ ਮੋਟਾ ਗੁਜ਼ਾਰਾ।
ਸੋ ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਔਰ ਤਸਵੀਰਾਂ ਰਾਹੀਂ ਲਗਾਤਾਰ ਇਹ ਜਿਹੜਾ ਬਜ਼ੁਰਗਾਂ ਨੇ ਆਪਣਾ ਸੁਪਨਾ ਸੰਜੋਇਆ ਸੀਗਾ, ਉਹ ਸੁਪਨਾ ਕਿਤੇ ਨਾ ਕਿਤੇ ਮਿੱਟੀ ਦੇ ਵਿੱਚ ਮਿਲਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ ਔਰ ਪ੍ਰਸ਼ਾਸਨ ਕੋਲ ਬਾਰ-ਬਾਰ ਉਹ ਮੰਗ ਕਰ ਰਹੇ ਹਨ ਕਿ ਪ੍ਰਸ਼ਾਸਨ ਆ ਕੇ ਇੱਥੇ ਸੁੱਧ ਲਵੇ। ਹਾਲਾਂਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜਿਸ ਵੇਲੇ ਇਹ ਮਕਾਨ ਡਿੱਗਿਆ ਸੀਗਾ ਹੜ੍ਹ ਦੀ ਚਪੇਟ ਨਾਲ, ਉਸ ਵੇਲੇ ਜਿਹੜੇ ਇੱਥੋਂ ਦੇ ਆਪਣੇ ਲੀਡਰ ਹਨ, ਉਹ ਇੱਥੇ ਜ਼ਰੂਰ ਆਏ ਸਨ ਅਤੇ ਇਹਨਾਂ ਨੂੰ ਆਸ਼ਵਾਸਨ ਵੀ ਦੇ ਕੇ ਗਏ ਸਨ ਕਿ ਜੋ ਇਹਨਾਂ ਦਾ ਨੁਕਸਾਨ ਹੋਇਆ ਹੈ ਉਹ ਪੂਰਾ ਕੀਤਾ ਜਾਵੇਗਾ। ਪਰ ਜੇ ਅੱਜ ਗੱਲ ਕਰੀਏ ਤਾਂ 20-21 ਦਿਨ ਹੋ ਗਏ ਹਨ, ਅਜੇ ਤੱਕ ਇਹਨਾਂ ਕੋਲ ਦੁਬਾਰਾ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਇਹਨਾਂ ਕੋਲ ਨਹੀਂ ਆਇਆ ਹੈ ਔਰ ਇਹਨਾਂ ਦਾ ਜਿਹੜਾ ਨੁਕਸਾਨ ਹੈ ਉਹ ਜਮਾਂ ਹੀ ਪੂਰੇ ਦਾ ਪੂਰਾ ਹੋ ਚੁੱਕਿਆ ਹੈ। ਜੇ ਗੱਲ ਕਰੀਏ ਘਰ ਦੇ ਬਰਤਨ, ਭਾਂਡੇ, ਬਿਸਤਰੇ ਤੱਕ ਜਿਹੜੇ ਆ ਉਹ ਹੜ੍ਹ ਦੀ ਚਪੇਟ ਦੇ ਵਿੱਚ ਆ ਕੇ ਬਰਬਾਦ ਹੋ ਚੁੱਕੇ ਹਨ ਔਰ ਇਹ ਪਰਿਵਾਰ ਜਿਹੜਾ ਆ ਆਪਣੇ ਰਿਸ਼ਤੇਦਾਰਾਂ ਦੇ ਰਹਿਣ ਤੇ ਮਜਬੂਰ ਹੈ ਔਰ ਇਹਨਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਆ ਕੇ ਪ੍ਰਸ਼ਾਸਨ ਮੁਆਇਨਾ ਕਰੇ ਅਤੇ ਇਹਨਾਂ ਦਾ ਜੋ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਕੀਤੀ ਜਾਵੇ। ਹੋਰ ਅਪਡੇਟ ਲਈ ਤੁਸੀਂ ਦੇਖਦੇ ਰਹੋ Dainik Savera ਟੀਵੀ। ਮੈਨੂੰ ਦਿਓ ਇਜਾਜ਼ਤ, ਮੈਂ ਰਜੇਸ਼ ਕੁਮਾਰ, Dainik Savera ਟੀਵੀ ਲਈ ਖਾਸ ਰਿਪੋਰਟ।